ਮਿਤੀ 19/5/20 ਨੂੰ ਮੁਸਾਫਰ ਵਾਸੂਦੇਵ ਵਾਸੀ 나ਗਪੁਰ ਮਹਾਰਾਸ਼ਟਰ ਦਾ ਜੋ ਟਾੜਾ ਮੋਰੀ ਸਾਹਿਬ ਗੱਡੀ ਵਿੱਚ ਸਫ਼ਰ ਕਰ ਰਿਹਾ ਸੀ ਦਰਾਨੇ ਸਫ਼ਰ ਦਾ ਰੇਲਵੇ ਸਟੇਸ਼ਨ ਦਾਹਪੋਦੇ ਨੇੜੇ ਕਿਸੇ ਨਾਮ ਨੂੰ ਵਿਅਕਤੀ ਵੱਲੋਂ ਮੋਬਾਈਲ ਫੋਨ ਚੋਰੀ ਕਰ ਲਏ ਸੀ ਉਸ ਵੱਲੋਂ ਕੀਤੀ ਸ਼ਿਕਾਇਤ ਪੱਤਰ ਜਿਹੜਾ ਮਕਦਮਾ ਨੰਬਰ 41 ਮਿਤੀ 20/9/25 ਜੋ ਅੰਡਰ ਸੈਕਸ਼ਨ 305 ਬੀ ਐਨ ਐਸ ਥਾਣਾ ਜੀ ਆਪੀ ਪ੍ਰਧਾਨਕੋਟ ਕਿਸੇ ਨਾਮ ਨੂੰ ਵਿਅਕਤੀ ਖਿਲਾਫ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ ਜਿਸ ਦੀ ਤਬਤੀਸ਼ਮਾਨ ਏਐਸ ਤੋਂ ਅਮਲ ਚਲਾਈ ਜਾਂਦੀ ਗਈ ਜੋ ਦਰਾਨੇ ਤਬਤੀਸ਼ ਮੋਬਾਈਲ ਫੋਨ ਦੀ ਕਾਲ ਟਟੇ ਲਕਡਾਉਣ ਤੇ ਜਿਹੜਾ ਮੋਬਾਈਲ ਫੋਨ ਜਿਹੜਾ ਵਾ ਇਹ ਜਿਹੜਾ ਬੜਿਆ ਦੋਸ਼ੀ ਅਸੀਸ਼ ਸਾਨਾ ਫਰਮੇਸ਼ ਵਾਸੀ ਨੰਗਲਕੋੜਲੀ ਮਹੱਲਾ ਚੰਗਪੁਰਾ ਰੋਡ ਕਰਦਾਪੁਰ ਦੇ ਪਾਸ ਚੱਲਣਾ ਪਾਇਆ ਗਿਆ ਜੋ ਕੱਲ ਮਿਤੀ 23 12 25 ਨੂੰ ਸਮੀ ਅਸੀਸ਼ ਮਿਸੀ ਵਸੋ ਉਕਤ ਮੋਬਾਈਲ ਫੋਨ ਜਿਹੜਾ ਬਰਾਮਦ ਕੀਤਾ ਗਿਆ ਇਹ ਬਰਾਮਦ ਕਰਕੇ ਜਿਹੜਾ ਹਸੂਜਾਤਾ ਗਿਫਤਾਰ ਕਰਕੇ ਮਕਦਮਾ ਚਾਹੀਦਾ ਤੋਂ ਕੀਸ਼ੋਰ ਮਚ ਲਿਆਂਦੀ ਗਈ ਆ ਇਹ ਜਿਹੜੇ ਦੋਸ਼ੀ ਆ ਇਹ ਲਗਭਗ ਟ੍ਰੇਨ ਗੱਡੀਆਂ ਵਿੱਚ ਚੋਰੀ ਕਰਦੇ ਛਣ ਜਿਨ੍ਹਾਂ ਨੂੰ ਇਸ ਇਹ ਫੜਿਆ ਗਿਆ ਵਾ ਬਾਕੀ ਤਪਤੀਸ਼ ਅਮਲ ਚ ਲਿਆਂਦੀ ਜਾ ਰਹੀ ਆ ਇਹਦਾ ਹੋਰ ਵੀ ਕੋਈ ਸਾਥੀ ਹੈ ਜੀ ਇਹ ਜਿਹੜੇ ਦੱਸਿਆ ਨੀਗਾ ਹੋਰ ਸਾਥੀ ਲੇਕਿਨ ਇਹ ਕੱਲਾ ਹੀ ਆ ਇਹਦੇ ਪਹਿਲਾਂ ਵੀ ਦੋ ਤਿੰਨ ਸਿਟੀ ਚ ਥਾਨ ਦੀਨਾ ਨਗਰ ਮਕਦਮੇ ਦਰਜ ਹੋਏ ਨੇ ਚੋਰੀ ਦੇ 354 ਦੇ 376 ਦੇ ਜਿਹ ਦਰਜ ਵਾ ਉਹਦੇ ਵਿੱਚ ਜੇਲ ਰਹਿ ਕੇ ਆਇਆ ਉਹ ਦੋਸਾ ਰਹਿ ਕੇ ਆਇਆ ਇਹ ਜਿਹੜਾ ਬਰਾਮਦ ਕੀਤਾ ਮੋਬਾਈਲ ਹੈ ਕਿੱਥੋਂ ਚੋਰੀ ਕੀਤਾ ਗਿਆ ਇਹ ਕਿਹੜੀ ਟੀਨ ਚੋਂ ਇੱਕ ਟਾਟਾ ਮੂਰੀ ਗੱਡੀ ਵਿੱਚੋਂ Redmi ਦਾ ਰੰਗ ਕਾਲਾ ਇਹ ਦੀ ਜੇਬ ਚੋਂ ਚੋਰੀ ਕਰਦਾ ਮੈਂ ਕਿਦਾਂ ਇਹ ਜਿਹੜਾ ਬਈ ਇਹਨੇ ਦੋ ਫੋਨ ਚੋਰੀ ਕੀਤੇ ਇੱਕ ਆਈਫੋਨ ਜੋ ਚਾਰਜ ਤੇ ਲਾਇਆ ਸੀ ਇਹ ਫੋਨ ਜਿਹੜਾ ਉਹਨੇ ਜੇਬ ਉਹਦੇ ਵਿੱਚ ਰੱਖਿਆ ਸੀ ਆਪਣੇ ਬੈਗ ਦੇ ਵਿੱਚ ਰੱਖਿਆ ਜੀ ਉਹਦੀ ਜਿੱਪ ਖੋਲ ਕੇ ਉਹ ਕੱਢ ਕੇ ਲਾਇਆ ਜੀ ਉਹ ਸੁੱਤਾ ਹੀ ਬੈਠਾ ਬੈਠਾ ਤੌਂ ਗਿਆ ਜੀ ਤੇ ਸੁੱਤੇ ਪੈਦਾ ਹੀ ਕੱਢ ਕੇ ਲੈ ਆਇਆ ਵਾਰਦਾਤ ਕੋਈ ਕੀਤੀ ਨਹੀਂ ਨਹੀਂ ਇਸ ਤੋਂ ਹੋਰ ਅਜੀਬ ਵਾਰਦਾਤ ਸਾਹਮਣੇ ਨਹੀਂ ਆਈ ਲੇਕਿਨ ਇਹਦੇ ਪਰਚੇ 12 ਦਾ ਦੂਜਾ ਕਰਵਾ ਕੇ ਆਇੰਦਾ ਤਤਕੀਸ਼ਾਂ ਵਿੱਚ ਲਿਆਂਦੀ ਜਾ ਰਹੀ